Hello, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਕੱਦੂ ਦੇ ਕੋਫਤੇ। ਇਹਦੇ ਵਾਸਤੇ ਆਪਾਂ ਇੱਕ ਕੱਦੂ ਲਿਆ, ਇਹ ਤਿੰਨ ਪਿਆਜ਼ ਲਏ ਆ, ਦੋ ਟਮਾਟਰ ਲਏ। ਹੁਣ ਆਪਾਂ ਇਸ ਨੂੰ ਛਿੱਲ ਲਾਂਗੇ। ਹੁਣ ਆਪਾਂ ਪਿਆਜ਼ ਕੱਟ ਲਾਂਗੇ ਜੀ। ਪਿਆਜ਼ ਕੱਟ ਕੇ ਇਹਨਾਂ ਨੂੰ ਬਾਅਦ ਚ ਕੱਦੂਕਸ਼ ਕਰ ਲਾਂਗੇ। ਹੁਣ ਆਪਾਂ ਇਹਨੂੰ ਕੱਦੂਕਸ਼ ਕਰ ਲਾਂਗੇ ਜੀ ਕੱਦੂ ਨੂੰ। ਪਿਆਜ਼ ਕੱਦੂਕਸ਼ ਕਰਕੇ ਰੱਖ ਲਾਂਗੇ ਜੀ ਗਰੇਵੀ ਵਾਸਤੇ। ਹੁਣ ਆਪਾਂ ਟਮਾਟਰ ਕੱਦੂਕਸ਼ ਕਰ ਲਾਂਗੇ ਜੀ। ਇਹਦੇ ਨਾਲ ਗਰੇਵੀ ਸੰਘਣੀ ਬਣਦੀ ਹੈ ਜੀ। ਬੇਸਣ ਲਿਆਉਣਾ ਹੈ। ਕੱਦੂ ਦਾ ਆਪਾਂ ਸਾਰਾ ਪਾਣੀ ਨਿਚੋੜ ਦਾਂਗੇ ਜੀ। ਇਹਦੇ ਨਾਲ ਕੋਫਤੇ ਫਿਰ ਸਹੀ ਬਣਨਗੇ ਜੀ। ਪਾਣੀ ਚੰਗੀ ਤਰ੍ਹਾਂ ਨਿਚੋੜ ਦਿਓ ਤੁਸੀਂ ਇਸ ਤਰ੍ਹਾਂ ਮੁੱਠੀ 'ਚ ਲੈ ਕੇ। ਹੁਣ ਇਹ 'ਚ ਥੋੜ੍ਹਾ ਥੋੜ੍ਹਾ ਆਪਾਂ ਲੂਣ ਮਿਰਚ ਐਡ ਕਰਾਂਗੇ ਜੀ। ਥੋੜ੍ਹੀ ਜਿਹੀ ਮਿਰਚ ਪਾਵਾਂਗੇ, ਥੋੜ੍ਹਾ ਜਿਹਾ ਨਮਕ ਪਾਵਾਂਗੇ ਜੀ। ਨਮਕ ਮਿਰਚ ਤੁਸੀਂ ਆਪਦੇ ਅਕੋਰਡਿੰਗ ਪਾ ਸਕਦੇ ਹੋ, ਵੱਧ ਘੱਟ ਪਾ ਸਕਦੇ ਹੋ। ਹੁਣ ਆਪਾਂ ਇਹਦੇ 'ਚ ਬੇਸਣ ਐਡ ਕਰਾਂਗੇ ਜੀ। ਇਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਲੈਣਾ ਜੀ। ਇਸ ਤਰ੍ਹਾਂ ਗੁੰਨ ਲੈਣਾ ਜੀ।
ਇਸ ਤਰ੍ਹਾਂ ਆਪਾਂ ਕੋਫਤੇ ਬਣਾ ਲਾਂਗੇ ਜੀ, ਛੋਟੇ ਛੋਟੇ। ਹੁਣ ਆਪਾਂ ਇਹਨਾਂ ਨੂੰ ਤਲ ਲਾਂਗੇ ਜੀ। ਇਸ ਤਰ੍ਹਾਂ ਇੱਕ ਇੱਕ ਪਾਈ ਜਾਵਾਂਗੇ। ਹੁਣ ਆਪਾਂ ਇਹਨਾਂ ਨੂੰ ਹੌਲੀ ਹੌਲੀ ਪਕਾਈ ਜਾਵਾਂਗੇ ਜੀ। ਥੋੜ੍ਹਾ ਥੋੜ੍ਹਾ ਹਿਲਾਉਂਦੇ ਰਹੋ ਵਿੱਚ ਵਿੱਚ ਦੀ। ਆਪਣੇ ਕੋਫਤੇ ਬਣ ਕੇ ਤਿਆਰ ਹੈ ਜੀ। ਇਹ ਤਲ ਲਏ ਆਪਾਂ, ਹੁਣ ਇਹਨੂੰ ਪਲੇਟ 'ਚ ਕੱਢ ਲਾਂਗੇ। ਹੁਣ ਆਪਾਂ ਤੇਲ ਪਾ ਲਿਆ ਜੀ। ਤੇਲ ਆਪਣਾ ਪਹਿਲਾਂ ਹੀ ਗਰਮ ਹੀ ਹੈ ਜੀ। ਹੁਣ ਇਹਦੇ 'ਚ ਆਪਾਂ ਪਿਆਜ਼ ਪਾ ਦਾਂਗੇ ਜੀ, ਨਾਲ ਹੀ ਆਪਾਂ ਟਮਾਟਰ ਪਾ ਦਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਆਪਣਾ ਪਿਆਜ਼ ਭੁੱਜ ਚੁੱਕਿਆ ਜੀ। ਹੁਣ ਆਪਾਂ ਪਾਵਾਂਗੇ ਨੂਣ ਮਿਰਚ। ਹੁਣ ਪਾਵਾਂਗੇ ਜੀ ਆਪਾਂ ਨਮਕ। ਨਮਕ ਆਪਾਂ ਪਹਿਲਾਂ ਕੋਫਤਿਆਂ 'ਚ ਵੀ ਪਾਇਆ, ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਇਹ ਪਾਵਾਂਗੇ ਜੀ ਧਨੀਆ ਪਾਊਡਰ, ਇਹ ਪਾਵਾਂਗੇ ਜੀ ਹਲਦੀ ਪਾਊਡਰ, ਇਹ ਪਾਵਾਂਗੇ ਜੀ ਲਾਲ ਮਿਰਚ। ਲਾਲ ਮਿਰਚ ਵੀ ਅਸੀਂ ਪਹਿਲਾਂ ਪਾ ਚੁੱਕੇ ਹਾਂ, ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਹੁਣ ਆਪਾਂ ਪਾਣੀ ਪਾਵਾਂਗੇ ਜੀ। ਪਾਣੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਵੱਧ ਘੱਟ ਵੀ ਲੈ ਸਕਦੇ ਹੋ। ਆਪਾਂ ਇੱਕ ਗਲਾਸ ਪਾਣੀ ਦਾ ਪਾਇਆ। ਹੁਣ ਆਪਾਂ ਕੋਫਤੇ ਪਾ ਦਾਂਗੇ ਜੀ।
ਹੁਣ ਆਪਾਂ ਇਹਨੂੰ ਪੱਕਣ ਤੱਕ ਢੱਕ ਦਿਆਂਗੇ। ਆਪਣੀ ਕੋਫਤਿਆਂ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ।